ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਮੰਮੀ ਬਣਾਉਣ ਲੱਗੇ ਆਲੂਵੜੀ ਦੀ ਸਬਜ਼ੀ। ਸਮਾਨ ਇੱਧਰ ਕੱਟ ਲਿਆ ਮੰਮੀ ਨੇ ਕੁੱਕਰ, ਤੇ ਅੱਜ ਆਪਾਂ ਘਿਓ ਵੀ ਕੱਢ ਲਿਆ ਦੇਸੀ। ਆਹ ਵੇਖੋ, ਬੱਚਿਆਂ ਨੇ ਨਹਾ ਧੋ ਲਿਆ। ਆਹ ਵੇਖੋ, ਦੋਨੇ ਭੈਣ ਭਰਾ ਲੈਂਦੇ ਪਏ ਮੀਂਹ ਦਾ ਨਜ਼ਾਰਾ। ਇੱਧਰ ਵੇਖੋ, ਇਹ ਦੋਨੇ ਭੈਣ ਭਰਾ ਲੈਂਦੇ ਪਏ ਨਜ਼ਾਰੇ ਮੀਂਹ ਦੇ ਵਿੱਚ। ਤੁਹਾਨੂੰ ਦਿਖਾਉਂਦੇ, ਅੱਜ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਪਈ ਆ। ਦੀਦੀ ਕਹਿੰਦੇ ਹੈਲੋ ਹੈਲੋ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਮੀਂਹ ਪੈਂਦਾ ਪਿਆ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੇ ਕਿੱਥੇ ਮੀਂਹ ਪੈਂਦਾ ਪਿਆ ਵਾ। ਸਾਡੇ ਤੇ ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ। ਅੱਜ ਹੈਗੇ ਸੰਡੇ, ਪੂਰੀ ਝੜੀ ਲੱਗੀ ਹੋਈ ਆ। ਦੋ ਬੱਚੇ ਨਹੀਂ ਸੁੱਤੇ, ਦੋ ਸੁੱਤੇ ਆ। ਆ ਲੈ ਕੇ ਆ ਆਪਣੇ ਵਾਸਤੇ ਛੱਲਾ। ਦਿਖਾ ਸ਼ੁਭਮ, ਇਹ ਕੀ ਆ?
ਛੱਲਾ।
ਛੱਲਾ। ਚਲੋ ਜੀ, ਮਿਲਦੇ ਆ ਤੁਹਾਨੂੰ ਬਾਅਦ ਚ। ਆਪਾਂ ਰੋਟੀ ਬਣਾ ਲਈ ਸੀ ਤੇ ਮੰਮੀ ਬਣਾਉਣ ਲੱਗੇ ਸਬਜ਼ੀ, ਫੇਰ ਖਾਵਾਂਗੇ ਰੋਟੀ। ਚਲੋ ਜੀ, ਬਾਅਦ ਚ ਮਿਲਦੇ। ਹਾਂਜੀ ਫਰੈਂਡ, ਤੁਸੀਂ ਦੇਖ ਸਕਦੇ ਸਬਜ਼ੀ ਆਪਣੀ ਬਣ ਕੇ ਹੋ ਗਈ ਆ ਤਿਆਰ ਤੇ ਆਪਾਂ ਖਾਣ ਲੱਗੇ ਆ ਰੋਟੀ। ਆ ਹੈਗਾ ਰਾਇਤਾ, ਆ ਹੈਗੀ ਆਲੂਵੜੀ, ਪਾਣੀ। ਤੇ ਇੱਧਰ ਸਿੰਦੇ ਪਏ ਹੈ ਦੀਦੀ ਮੇਰਾ ਸੂਟ। ਅੱਜ ਸਿੰਦੇ ਪਏ ਆ ਮੇਰਾ ਸੂਟ, ਤੁਸੀਂ ਦੇਖ ਲਓ, ਚੈੱਕ ਕਰ ਲਓ। ਆ ਲੈਸ ਖੁਦ ਲਾਈ ਹੋਈ ਇਹਨਾਂ ਨੇ। ਚਲੋ ਜੀ, ਹੁਣ ਆਪਾਂ ਰੋਟੀ ਖਾ ਕੇ ਤੁਹਾਨੂੰ ਬਾਅਦ ਚ ਮਿਲਦੇ ਆ। ਹਾਂਜੀ ਫਰੈਂਡ, ਹੁਣ ਆਪਾਂ ਬੱਚਿਆਂ ਦਾ ਕਰਨ ਲੱਗੇ ਮੇਕਅਪ। ਕਹਿੰਦੇ ਪਏ ਸਾਨੂੰ ਤਿਆਰ ਕਰੋ, ਤਾਂ ਆਹ ਹੈਗਾ ਸਾਡੀ ਨਿੱਕੀ ਜਿਹੀ ਮੇਕਅਪ ਕਿੱਟ। ਤੁਸੀਂ ਵੀ ਕਰਾਉਣਾ ਜੀ? ਹਾਂਜੀ, ਆਪਾਂ ਹੁਣ ਕਰਦੇ ਇਹਦਾ ਮੇਕਅਪ, ਨਾਲ ਵਾਹੁੰਦੇ ਆ ਸਿਰ, ਤਿਆਰ ਹੋ ਕੇ ਤੁਹਾਨੂੰ ਦਿਖਾਉਂਦੇ ਆ ਵੀ। ਇਹਨੂੰ ਤੇ ਮੈਂ ਕਰਤਾ ਸੀ ਰੈਡੀ, ਹੁਣ ਇਹਦਾ ਬਸ ਕੱਲਾ ਰਹਿ ਗਿਆ ਸਿਰ ਵਾਹੁਣ ਵਾਲਾ। ਆ ਮੈਡਮ ਜੀ ਗੁੱਸੇ ਹੋਏ ਸਾਡੇ। ਹਾਂਜੀ, ਇੱਧਰ ਬਣਦੀ ਪਈ ਆ ਬੱਚਿਆਂ ਵਾਸਤੇ ਮੈਗੀ। ਇੱਧਰ ਬਣਾਏ ਸੀ ਮੰਮੀ ਜੀ ਨੇ ਸੇਵੀਆਂ, ਤੇ ਹੁਣ ਆਪਾਂ ਲੱਗੇ ਆ ਖਾਣ। ਹਾਂਜੀ, ਹੁਣ ਆਪਾਂ ਖਾਣ ਲੱਗੇ ਆ ਸੇਵੀਆਂ। ਇਹ ਮੰਮੀ ਨੇ ਘਰੇ ਬਣਾਈਆਂ ਸੀ, ਹੱਥ ਵਾਲੇ ਸੇਵੀਆਂ। ਤੂੰ ਵੇਖੀ ਜੋ। ਇੱਧਰ ਬਣ ਗਈ ਆ ਗਾਇਸ ਮੈਗੀ। ਆ ਖਾਂਦੇ ਪਏ ਆ ਚੌਲ। ਹਾਂਜੀ ਗਾਇਸ, ਆਪਾਂ ਸਾਰਾ ਕੰਮ ਕੁਮ ਕਰਕੇ ਤੇ ਅਸੀਂ ਗਏ ਸੀ ਬਾਜ਼ਾਰ। ਮੈਂ ਤੇ ਦੀਦੀ ਦਾ ਆਪਾਂ ਲੈ ਕੇ ਆ, ਦੋਨੇ ਫੋਨਾਂ ਦੇ ਕਵਰ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਦੇ ਲੱਗਿਆ। ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਕਰਨ ਲੱਗੇ ਘਰ ਦਾ ਕੰਮ। ਮੈਂ ਗੁੰਨਣ ਲੱਗੀ ਆ ਆਟਾ, ਮੰਮੀ ਬਣਾਉਣ ਲੱਗੇ ਆ ਕਰੇਲੇ, ਦਾਲ ਬਣਾ ਲਈ ਸੀ। ਤੇ ਹੁਣ ਆਪਾਂ ਆਟਾ ਗੁੰਨ ਕੇ ਗਾਇਸ ਤੁਹਾਨੂੰ ਮਿਲਦੇ ਆ। ਹਾਂਜੀ, ਅਸੀਂ ਕਰ ਰਹੇ ਥੱਲੋਂ ਕੰਮ, ਹੁਣ ਆਏ ਆਪਾਂ ਉੱਪਰ। ਤੁਸੀਂ ਦੇਖ ਸਕਦੇ ਹੋ ਕਿੱਡਾ ਠੰਡਾ ਮੌਸਮ ਹੋਇਆ ਪਿਆ।
ਹੈਲੋ।
ਪ੍ਰੀਤ, ਹੈਲੋ ਕਰ ਦੇ। ਆ ਮਿਲ ਲਓ ਸਾਡੀ ਨਾਇਰਾ ਨੂੰ, ਹੈਲੋ ਕਰ ਦੋ।
ਹੁਣ ਆ ਗਿਆ ਆਪਾਂ ਉੱਪਰ, ਆਟਾ ਉਟਾ ਗੁੰਨ ਲਿਆ ਸੀ, ਥੱਲੇ ਜਾ ਕੇ ਬਣਾਵਾਂਗੇ ਰੋਟੀਆਂ। ਇੱਧਰ ਕਰਦੇ ਪਏ ਮੈਡਮ ਜੀ ਸੈਰ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਥੱਲੇ ਜਾ ਕੇ। ਹਾਂਜੀ ਫਰੈਂਡ, ਅਸੀਂ ਬਣਾ ਲਿਆ ਰੋਟੀ। ਆ ਮੰਮੀ ਨੇ ਦਾਲ ਬਣਾ ਲਈ ਸੀ, ਕਰੇਲੇ ਵੀ ਬਣਾ ਲਏ ਸੀ ਤੇ ਮੈਂ ਬਣਾ ਲਿਆ ਫੁਲਕੇ। ਆ ਹੈਗਾ ਅੰਬ ਦਾ ਅਚਾਰ ਤੇ ਉਹ ਮੰਮੀ ਜੀ ਖਾਂਦੇ ਪਏ ਖਿਚੜੀ। ਤੇ ਰੋਟੀ ਪਾਣੀ ਖਾ ਕੇ ਤੇ ਕਰਾਂਗੇ ਭਾਂਡੇ ਭੁੰਡੇ ਸਾਫ਼। ਭਾਂਡੇ ਸਾਫ਼ ਕਰਕੇ ਤੇ ਬਾਅਦ ਚ ਤੁਹਾਨੂੰ ਮਿਲਾਉਂਦੇ ਆ ਬੱਚਿਆਂ ਨਾਲ। ਆਪਾਂ ਬੈਠੇ ਦੂਜੇ ਰੂਮ 'ਚ। ਹਾਂਜੀ ਫਰੈਂਡ, ਅਸੀਂ ਰੋਟੀ ਪਾਣੀ ਖਾ ਲਿਆ ਸੀ ਤੇ ਮੁੜ ਕੇ ਸਾਨੂੰ ਚੇਤਾ ਭੁੱਲ ਗਿਆ ਸੀ ਸ਼ੂਟ ਕਰਨ ਦਾ। ਤੇ ਹੁਣ ਰਾਤ ਦੇ ਵੱਜ ਗਏ ਆ 11 ਤੇ ਹੁਣ ਆਪਾਂ ਲੱਗੇ ਆ ਸਾਰੇ ਜਾਣੇ ਸੌਣ। ਸਾਰੇ ਜਾਣੇ ਸੌਂ ਗਏ ਆ ਤੇ ਹੁਣ ਆਪਾਂ ਵੀ ਲੱਗੇ ਆ ਸੌਣ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ।